ਹਿੰਦ ਆਟੋਮੋਬਾਈਲ ਤੇ ਖੜੇ ਆ ਮਾਨਸਾ, ਮਾਨਸਾ ਖੜੇ ਆ ਅੱਜ। ਕੋਟਲੀ, ਕੋਟਲੀ ਤੇ ਰਾਪੁਰ ਦੋ ਪਿੰਡਾਂ 'ਚ ਛੇ ਟਰੈਕਟਰ ਜਾ ਰਹੇ ਆ ਨਾ, ਛੇ ਟਰੈਕਟਰ ਬਾਈ ਵਰਗੇ ਲਿਆ ਰਹੇ ਆ। ਚੁੱਕੋ, ਚੁਰੰਜਾ ਪੰਜ ਨੇ ਇਹਨਾਂ 'ਚ, ਬਵੰਜਾ ਦਸ ਨੇ। ਤੇ ਜਰੂਰ ਵੀਰ ਨੂੰ ਦਿਓ ਵਧਾਈਆਂ ਕਮੈਂਟਾਂ 'ਚ, ਕਿਹੜੇ ਕਿਹੜੇ ਭਰਾ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਆ। Thank you, ਧੰਨਵਾਦ, ਵਧਾਈਆਂ ਬਾਈ ਤੁਹਾਨੂੰ। ਆ ਮਨੀਸ਼ ਕਿਹੜੇ ਹਿੱਸੇ ਵਾਲਾ ਗਿਆ ਹੈ?
ਬੈਲਟ ਕਲੱਚ।
ਬਿੱਟ ਕਲੱਚ ਵਾਲਾ। ਇਹ ਬਿੱਟ ਕਲੱਚ ਵਾਲਾ ਟਰੈਕਟਰ ਲੈ ਕੇ ਜਾ ਰਹੇ ਆ, ਪੰਜ ਸਾਲ ਦੀ ਗਾਰੰਟੀ ਵਾਰੰਟੀ।
ਇਹ ਬਹੁਤ ਹੀ ਸੌਫਟ ਕਲੱਚ ਹੁੰਦਾ ਹੈ।
ਅੱਛਾ।
ਠੀਕ ਹੈ, ਇਹ ਕਲੱਚ ਜਿਹੜਾ ਤੇਲ ਦੇ ਵਿੱਚ ਹੈ,
ਅੱਛਾ, ਤੇਲ ਚ ਕਲੱਚ ਸਾਰਾ ਇਹ।
ਕਲੱਚ ਹੀ ਤੇਲ 'ਚ ਹੈ।
ਠੀਕ ਹੈ।
ਇਹਦੀ ਕਲੱਚ ਦੀ ਪੰਜ ਸਾਲ ਤੇ ਪੰਜ ਹਜ਼ਾਰ ਘੰਟੇ ਦੀ ਵਾਰੰਟੀ ਹੁੰਦੀ ਹੈ।
ਪੰਜ ਸਾਲ ਤੇ ਪੰਜ ਹਜ਼ਾਰ ਘੰਟੇ ਦੀ।
ਕਿਸੇ ਮਰਜ਼ੀ ਤੇ ਨਾ ਤਾਂ ਕੋਈ ਇਹਦੇ ਵਿੱਚ ਪਲੇ ਪਾਣੀ ਹੈ, ਨਾ ਕੁਝ ਹੋਰ ਕਰਨਾ ਹੈ, ਨਾ ਇਹਦੇ ਰਿਪੇਅਰ ਆਵੇ। ਕੰਪਨੀ ਕਲੇਮ ਕਰਦੀ ਵੀ ਪੰਦਰਾਂ ਹਜ਼ਾਰ ਘੰਟੇ ਦੀ ਲਾਈਫ ਹੈ ਇਹਦੀ ਕਲੱਚ ਦੀ।
ਅੱਛਾ, ਕੰਪਨੀ ਪੰਦਰਾਂ ਹਜ਼ਾਰ ਦੀ ਕਹਿੰਦੀ ਹੈ ਇਹਨੂੰ।
ਹਾਂ, ਬਟ ਪੰਜ ਹਜ਼ਾਰ ਘੰਟੇ ਦੀ ਵਾਰੰਟੀ ਹੈ। ਜੇ ਕੰਪਨੀ ਪੰਜ ਹਜ਼ਾਰ ਘੰਟੇ ਦੀ ਵਾਰੰਟੀ ਦਿੰਦੀ ਤਾਂ ਕੰਪਨੀ ਨੇ ਅੱਠ ਦਸ ਹਜ਼ਾਰ ਘੰਟੇ ਦਾ ਟੈਸਟ ਕਰ ਲਿਆ ਤਾਂ ਕਰਕੇ।
ਅੱਛਾ, ਤਾਂ ਕਰਕੇ ਦਿੰਦੇ ਆ ਇਹ।
ਜਿਵੇਂ ਆਪਾਂ ਟਰੈਕਟਰਾਂ 'ਚ ਕਹਿੰਦੇ ਵੀ ਵੈਕਿਊਮ ਪਲਾਂਟਰ ਤੇ ਚੱਲਦੇ ਨੇ ਟਰੈਕਟਰ, ਸ਼ਰੈਡਰ ਤੇ ਚੱਲਦੇ ਨੇ, ਉਹਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ, ਕਲੱਚ ਦੀ ਯੂਜ਼ੇਜ ਜ਼ਿਆਦਾ ਹੁੰਦੀ ਹੈ। ਲੋਡਰ ਤੇ ਚੱਲਦੇ ਆ, ਯੂਜ਼ੇਜ ਜ਼ਿਆਦਾ ਹੁੰਦੀ ਕਲੱਚ ਦੀ, ਕਲੱਚ ਦੀ ਹਜ਼ਾਰ ਬਾਰਾਂ ਸੌ ਘੰਟੇ ਤੇ ਪ੍ਰੋਬਲਮ ਆ ਜਾਂਦੀ ਹੈ। ਇਹਦੇ ਵਿੱਚ ਕਿਸੇ ਮਰਜ਼ੀ ਤੇ ਚਲਾਈ ਚਲੋ, ਅੱਧੇ ਕਲੱਚ ਤੇ ਚਲਾਈ ਚਲੋ, ਪੂਰੇ ਕਲੱਚ ਤੇ ਚਲਾਈ ਚਲੋ, ਉਹ ਵੀ ਪੂਰਾ ਸੌਫਟ ਹੈ, ਪਾਵਰ ਕਲੱਚ ਹੈ ਬਸ।
ਉਹ ਵੀ ਸੌਫਟ ਆ ਪੂਰਾ ਹਨਾ। ਹੂੰ ਆ ਦੱਬ ਆ ਦੱਬ ਕੇ ਤਾਂ ਅਸੀਂ ਕਲੱਚ ਵੀਰੇ, ਕਲੱਚ ਕਲੱਚ ਦੱਬੀ ਮਾੜਾ ਜਿਹਾ।
ਆ ਦੱਬੀ ਸਟਾਰਟ ਕਰਕੇ ਦੱਬੀ ਕਲੱਚ ਮਾੜਾ।
ਅੱਛਾ, ਬਹੁਤ ਸੌਫਟ ਆ ਹਨਾ। ਨਹੀਂ, ਸਾਰਾ ਇਹ ਕਲੱਚ 'ਚ ਹੀ ਆ ਗਿਆ ਤੇਲ ਇਹ ਸਾਰਾ।
ਤੇਲ ਤੇਲ ਕਲੱਚ
ਅੱਛਾ, ਹੋਰ ਆਪਣੇ ਆਉਂਦੇ ਸੀ ਪਹਿਲਾਂ ਇਹ ਤੋਂ ਪਹਿਲਾਂ ਜੀਡੀ ਕਿ ਨਹੀਂ ਸੀਗੇ ਇਹ?
ਜੌਨ ਡੀਅਰ ਕੋਲ ਹੈਗਾ ਪਰਮਾ ਕਲੱਚ, ਪਰਮਾ ਕਲੱਚ
ਅੱਛਾ, ਪਰਮਾ ਕਲੱਚ ਕਹਿੰਦੇ ਇਹਨੂੰ ਹੈ। ਠੀਕ ਹੈ, ਚਲੋ ਲੱਗਿਆ ਰਹੇ। ਪਰ ਪਰਮਾ ਕਲੱਚ ਵਾਲਾ ਟਰੈਕਟਰ ਆ, ਵੀਰ ਵਰਗੇ ਲੈ ਕੇ ਚੱਲੇ ਨੇ ਮਾਨਸਾ ਏਜੰਸੀ ਚੋਂ, ਹਿੰਦ ਆਟੋਮੋਬਾਈਲ ਤੋਂ।
ਚਿੱਟ ਲਈ ਹੋਈ ਹੈ।
ਬਾਈਆਂ ਦਾ ਕਾਫੀ ਵੱਡਾ ਕਾਰੋਬਾਰ ਹੈ ਇਹਨਾਂ ਦਾ, ਕਾਫੀ ਟਰੈਕਟਰ ਨੇ ਇਹਨਾਂ ਕੋਲੇ ਤੇ ਜੌਂਡੀਅਰ ਦੇ ਵੀ ਇਹਨਾਂ ਕੋਲੇ ਹੈਗੇ ਵੀਹ ਕੁ ਟਰੈਕਟਰ। ਇਹ ਟਰੈਕਟਰ ਸਾਰੇ ਜੇ ਮਾਨਸਾ ਤੋਂ, ਇਧਰ ਮਨੀਸ਼ ਜੀ ਖੜੇ ਨੇ ਹਿੰਦ ਆਟੋਮੋਬਾਈਲ ਤੋਂ, ਇਹ ਟਰੈਕਟਰ ਚੱਲੇ ਨੇ। ਦਿਓ ਵੀਰ ਅੱਗੇ ਨੂੰ ਵਧਾਈਆਂ। ਦੇਖੋ ਜੌਂਡੀਅਰ, ਜੌਂਡੀਅਰ ਆ ਵੀ ਚੁਰੰਜਾ ਪੰਜ ਆ, ਬਵੰਜਾ ਦਸ ਆ ਗਿਆ, ਆ ਵੀ ਬਵੰਜਾ ਦਸ, ਬਵੰਜਾ ਦਸ। ਇਹ four wheel, four wheel, four wheel, ਅੱਗੇ ਵੀ ਫੋਰ ਵੀਲ। ਕਿੰਨੇ ਟਰੈਕਟਰ ਵਿਕ ਰਹੇ ਨੇ ਸਾਡੇ ਮਾਨਸਾ ਏਰੀਏ ਦਾ, ਜਮਾਂ ਧੂੜ ਕੱਢ ਰੱਖੀ ਡੀਲਰਾਂ ਨੇ। ਐ ਉਹਨਾਂ ਨੇ ਐ ਵੱਲੋਂ ਵੀ ਮਹੀਨੇ ਦੇ ਆਹ ਮਹੀਨੇ ਕਹਿੰਦੇ ਸੌ ਕੁ ਟਰੈਕਟਰ ਵੇਚਾਂਗੇ ਬਰਨਾਲਾ ਤੇ ਮਾਨਸਾ ਤੇ ਰਾਏਕੋਟ ਚ। ਆਹ ਦੇਖੋ, ਚੌਥਾ ਟਰੈਕਟਰ ਆ ਚੱਲਿਆ, ਪੰਜਵਾਂ, ਛੇਵਾਂ, ਛੇ ਟਰੈਕਟਰ ਚੱਲੇ ਨੇ। ਆਹ ਵੀਰ ਟੋਪੀ ਵਾਲੇ ਵੀਰ ਨੇ ਲਿਆ ਟਰੈਕਟਰ। ਮਾਨਸਾ ਜ਼ਿਲ੍ਹੇ ਦੀ ਪਹਿਲੀ ਮਨਪਸੰਦ ਟਰੈਕਟਰ ਬਣ ਚੁੱਕਿਆ ਜੌਂਡੀਅਰ, ਜੌਂਡੀਅਰ।
ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ, ਜਰੂਰ ਕਮੈਂਟ ਕਰਕੇ ਦੱਸਿਓ ਵੀਰੋ।